Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ 435 ਤੋਂ ਲੈ ਕੇ 437 ਤੱਕ ਸਵੈਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ ਰਾਗ ਆਸਾ ਦੇ ਵਿੱਚ। ਬਾਣੀ ਦਾ ਨਾਂ ਹੈ ਸ਼ੰਤ। ਰਾਗ ਆਸਾ ਮਹੱਲਾ ਪਹਿਲਾ ਸ਼ੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਜੋਬਨ ਬਾਲੜੀਏ ਮੇਰਾ ਪਿਰ ਰਲੀਆਲਾ ਰਾਮ। ਧਨ ਪਿਰ ਨਿਹੋ ਕਣਾ ਰਸ ਪ੍ਰੀਤ ਦਿਆਲਾ ਰਾਮ। ਧਨ ਪਿਰ ਹੈ ਮੇਲਾ ਹੋਏ ਸੁਆਮੀ ਆਪ ਪ੍ਰਭ ਕਿਰਪਾ ਕਰੇ। ਸੇਜਾ ਸੁਹਾਵੀ ਸੰਗ ਪਿਰ ਕੈ ਸਾਤ ਸਰ ਅੰਮ੍ਰਿਤ ਭਰੇ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਇਹ ਕਹਿੰਦੇ ਨੇ ਮੁੰਦ ਜੋਬਨ ਬਾਲੜੀਏ ਮੇਰਾ ਪਿਰ ਰਲੀਆਲਾ ਰਾਮ। ਹਾਂਜੀ ਸੰਗਤ ਜੀ, ਆਪ ਨੂੰ ਸ਼ਾਇਦ ਯਾਦ ਹੋਵੇ ਜਾਂ ਨਾ, ਪਿੱਛੇ ਜਦੋਂ ਆਪਾਂ ਇਹ ਮੁੰਦ ਸ਼ਬਦ ਆਇਆ ਸੀ ਨਾ, ਆਪਾਂ ਇਹਦਾ ਇਹ ਅਰਥ ਕੀਤਾ ਸੀ ਕਿ ਵੀ ਮੁੰਦ ਉਸ ਜੀਵ ਇਸਤਰੀ ਨੂੰ ਕਹਿੰਦੇ ਨੇ ਜਿਹਦਾ ਅਜੇ ਮਿਲਾਪ ਪਰਮਾਤਮਾ ਨਾਲ ਨਹੀਂ ਹੋਇਆ। ਪਰ ਇਹ ਜਿਹੜਾ ਮੁੰਦ ਸ਼ਬਦ Guru Granth Sahib Ji ਵਿੱਚ ਵਰਤਿਆ ਹੈ ਗੁਰੂ ਸਾਹਿਬਾਨ ਨੇ, ਇਹ ਕਿਸੇ ਵੀ ਜੀਵ ਇਸਤਰੀ ਲਈ ਹੈ। ਇਹ ਮੁੰਦ ਸਿਰਫ ਉਹ ਜਿਹੜਾ ਸ਼ਬਦ ਵਰਤ ਰਹੇ ਨੇ ਉਹ ਜੀਵ ਇਸਤਰੀ ਲਈ ਵਰਤ ਰਹੇ ਨੇ, ਚਾਹੇ ਉਹਦਾ ਅਜੇ ਮਿਲਾਪ ਹੋ ਗਿਆ ਪਰਮਾਤਮਾ ਨਾਲ ਚਾਹੇ ਨਹੀਂ ਹੋਇਆ। ਮਤਲਬ ਇਸ ਦਾ ਇਹ ਜੀਵ ਇਸਤਰੀ ਲਈ ਉਹ ਵਰਤਿਆ ਗਿਆ ਮੁੰਦ ਸ਼ਬਦ ਨਾ। ਇਹਦਾ ਕੋਈ ਇਹ ਨਹੀਂ ਹੈਗਾ ਕਿ ਉਹਦੇ ਲਈ ਵਰਤਿਆ ਜਿਹਦਾ ਮਿਲਾਪ ਨਹੀਂ ਹੋਇਆ ਜਾਂ ਮਿਲਾਪ ਹੋ ਗਿਆ। ਇਹ ਜੀਵ ਇਸਤਰੀ ਨੂੰ ਕਿਹਾ ਮੁੰਦ। ਮੁੰਦ ਜੋਬਨ ਬਾਲੜੀਏ ਮੇਰਾ ਪਿਰ ਰਲੀਆਲਾ ਰਾਮ। ਕਹਿੰਦੇ ਉਹ ਜੀਵ ਇਸਤਰੀ ਜਿਹੜੀ ਅਜੇ ਕਹਿੰਦੇ ਜਗਿਆਸੂ ਅਵਸਥਾ ਵਿੱਚ ਹੈ, ਜਿਹਨੂੰ ਅਜੇ ਤਾਂਘ ਸ਼ੁਰੂ ਹੋਈ ਆ ਪਰਮਾਤਮਾ ਨੂੰ ਮਿਲਣ ਦੀ, ਉਹਨੂੰ ਜਗਿਆਸੂ ਕਹਿੰਦੇ ਨੇ। ਉਸ ਜਗਿਆਸੂ ਨੂੰ ਕਹਿੰਦੇ ਨੇ ਜੀਵ ਇਸਤਰੀ ਨੂੰ, ਕਹਿੰਦੇ ਵੀ ਜਿਹੜਾ ਮੇਰਾ ਇਹ ਪਰਮਾਤਮਾ ਪਤੀ ਆ ਬੜਾ ਆਨੰਦ ਦੇਣ ਵਾਲਾ ਹੈ। ਕਹਿੰਦੇ ਧਨ ਪਿਰ ਨਿਹੋ ਘਣਾ ਰਸ ਪ੍ਰੀਤ ਦਿਆਲਾ ਰਾਮ। ਕਹਿੰਦੇ ਵੀ ਜਦੋਂ ਪਰਮੇਸ਼ਰ ਪਤੀ ਦੇ ਨਾਲ ਜੀਵ ਇਸਤਰੀ ਦਾ ਪਿਆਰ ਵੱਧ ਜਾਂਦਾ, ਫਿਰ ਕਹਿੰਦੇ ਜਿਹੜਾ ਪਰਮੇਸ਼ਰ ਪਤੀ ਆ ਬੜਾ ਦਿਆਲੂ ਹੁੰਦਾ ਕਹਿੰਦੇ ਜੀਵ ਇਸਤਰੀ ਤੇ।
ਕਹਿੰਦੇ ਜੀਵ ਇਸਤਰੀ ਦਾ ਪਰਮੇਸ਼ਰ ਪਤੀ ਦੇ ਨਾਲ ਉਦੋਂ ਹੀ ਮਿਲਾਪ ਹੁੰਦਾ ਜਦੋਂ ਪਰਮੇਸ਼ਰ ਆਪ ਕਿਰਪਾ ਕਰਦਾ। ਫਿਰ ਕਹਿੰਦੇ ਜਦੋਂ ਜੀਵ ਇਸਤਰੀ ਦਾ ਮਿਲਾਪ ਪਰਮੇਸ਼ਰ ਦੇ ਨਾਲ ਹੋ ਜਾਂਦਾ, ਕਹਿੰਦੇ ਉਹਦੇ ਜਿਹੜੇ ਸੱਤੇ ਹੀ ਸਰ ਨੇ, ਸੱਤੇ ਹੀ ਸਰ ਕਹਿੰਦੇ ਨੇ ਪੰਜ ਗਿਆਨ ਇੰਦਰੇ, ਛੇਵੀਂ ਬੁੱਧੀ, ਸੱਤਵਾਂ ਮਨ। ਕਹਿੰਦੇ ਫਿਰ ਇਹ ਸਾਰੇ ਹੀ ਕਹਿੰਦੇ ਪ੍ਰੇਮ ਰਸ ਨਾਲ ਭਰੇ ਰਹਿੰਦੇ ਨੇ, ਅੰਮ੍ਰਿਤ ਦੇ ਨਾਲ ਭਰੇ ਰਹਿੰਦੇ ਨੇ। ਕਹਿੰਦੇ ਉਹਦੀ ਹਿਰਦਾ ਰੂਪੀ ਸੇਜ ਬੜੀ ਸੁਹਾਵਣੀ ਬਣ ਜਾਂਦੀ ਆ। ਕਰ ਦਇਆ ਮਿਆ ਦਿਆਲ ਸਾਚੇ, ਸ਼ਬਦ ਮਿਲ ਗੁਣ ਗਾਵੋ। ਨਾਨਕਾ ਹਰ ਵਰ ਦੇਖ ਵਿਗਸੀ ਮੁੰਦ, ਮਨ ਉਮਾਹੋ। ਕਹਿੰਦੇ ਹੇ ਦਿਆਲ ਸੱਚੇ ਪਰਮੇਸ਼ਰ ਜੀ, ਸਾਡੇ ਤੇ ਦਇਆ ਕਰੋ ਵੀ ਅਸੀਂ ਤੁਹਾਡੇ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਗੁਣ ਗਾਈਏ। ਫਿਰ ਨਾਨਕ ਜੀ ਕਹਿੰਦੇ ਨੇ ਜਦੋਂ ਜੀਵ ਇਸਤਰੀ ਦਾ ਮਿਲਾਪ ਹੁੰਦਾ ਪਰਮੇਸ਼ਰ ਪਤੀ ਦੇ ਨਾਲ, ਫਿਰ ਆਪਣੇ ਮਨ ਦੇ ਵਿੱਚ ਬੜੀ ਖੁਸ਼ ਹੁੰਦੀ ਆ, ਬੜੀ ਉਹ ਵਿਗਸਦੀ ਹੈਗੀ ਆ। ਜਿਸ ਹੁਣ ਜੀਵ ਇਸਤਰੀ ਦਾ ਪਰਮੇਸ਼ਰ ਨਾਲ ਮਿਲਾਪ ਹੋ ਗਿਆ, ਇਸ ਤੋਂ ਵੱਡੀ ਖੁਸ਼ੀ ਫਿਰ ਕਿਹੜੀ ਹੋ ਸਕਦੀ ਆ। ਮੁੰਦ ਸਹਿਜ ਸਲੋਨੜੀਏ, ਇੱਕ ਪ੍ਰੇਮ ਬੇਨੰਤੀ RAM। ਮੈਂ ਮਨ ਤਨ ਹਰ ਪਾਵੈ, ਪ੍ਰਭ ਸੰਗਮ ਰਾਤੀ RAM। ਫਿਰ ਜਿਹੜੀ ਹੈਗੀ ਜੀਵ ਇਸਤਰੀ, ਉਹ ਕਹਿੰਦੀ ਆ, ਸੋਹਣੇ ਨੈਣਾਂ ਵਾਲੀ ਜੀਵ ਇਸਤਰੀ ਕਹਿ ਰਹੀ ਆ ਸਹਿਜ ਵਿੱਚ ਆ ਕੇ ਕਿ ਹੇ ਪਰਮੇਸ਼ਰ ਜੀ, ਮੇਰੀ ਇੱਕ ਪ੍ਰੇਮ ਭਿੱਜੀ ਬੇਨਤੀ ਹੈ ਕਿ ਮੇਰੇ ਮਨ ਤੇ ਮੇਰੇ ਤਨ ਵਿੱਚ ਉਹ ਪਰਮਾਤਮਾ ਚੰਗਾ ਲੱਗ ਜਾਏ। ਜਦੋਂ ਚੰਗਾ ਲੱਗ ਜਾਂਦਾ, ਫਿਰ ਉਸ ਜੀਵ ਇਸਤਰੀ ਦਾ ਪ੍ਰੇਮ ਪਰਮਾਤਮਾ ਦੇ ਨਾਲ ਪੈ ਜਾਂਦਾ। ਪ੍ਰਭ ਪ੍ਰੇਮ ਰਾਤੀ ਹਰ ਬੇਨੰਤੀ, ਨਾਮ ਹਰ ਕੈ ਸੁਖ ਵਸੈ। ਤਉ ਗੁਣ ਪਛਾਣੈ ਤਾਂ ਪ੍ਰਭ ਜਾਣੈ, ਗੁਣ ਵਸ ਅਵਗਣ ਨਸੈ। ਫਿਰ ਜਦੋਂ ਕਹਿੰਦੇ ਉਹ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੀ ਜਾਂਦੀ ਆ, ਬੇਨਤੀ ਕਰਦੀ ਆ ਕਿ ਮੈਨੂੰ ਨਾਮ ਮਿਲੇ। ਜਦੋਂ ਨਾਮ ਮਿਲਦਾ ਫਿਰ ਸੁਖੀ ਵਸਦੀ ਆ। ਨਾਮ ਦੇ ਆਸਰੇ ਉਹਦੇ ਅੰਦਰ ਪਰਮਾਤਮਾ ਦੇ ਗੁਣ ਉਪਜਦੇ ਨੇ। ਜਦੋਂ ਗੁਣ ਆ ਜਾਂਦੇ ਨੇ, ਔਗਣ ਬਾਹਰ ਨਿਕਲਦੇ ਨੇ। ਗੁਣਾਂ ਰਾਹੀਂ ਹੀ ਪਰਮਾਤਮਾ ਨਾਲ ਜਾਣ ਪਛਾਣ ਪੈਂਦੀ ਆ। ਤੁਧ ਬਾਝ ਇਕ ਤਿਲ ਰਹਿ ਨਾ ਸਾਕਾਂ, ਕਹਿਣ ਸੁਣਨ ਨਾ ਤੀਜੈ। ਨਾਨਕਾ ਪ੍ਰਿਓ ਪ੍ਰਿਓ ਕਰ ਪੁਕਾਰੇ, ਰਸਨ ਰਸ ਮਨ ਪੀਜੈ।
ਫਿਰ ਉਹ ਜੀਵ ਇਸਤਰੀ ਜੀ ਦਾ ਮਿਲਾਪ ਪਰਮੇਸ਼ਰ ਨਾਲ ਹੋ ਗਿਆ। ਫਿਰ ਉਹ ਕਹਿੰਦੀ, ਹੇ ਪਰਮੇਸ਼ਰ ਜੀ, ਹੁਣ ਤੁਹਾਡੇ ਗੁਣ ਗਾਉਣ ਤੋਂ ਬਿਨਾਂ ਮੈਂ ਇੱਕ ਪਲ ਨਹੀਂ ਰਹਿ ਸਕਦੀ। ਕੋਈ ਹੋਰ ਗੱਲਾਂ ਕਰਨ ਨੂੰ ਸੁਣਨ ਦੇ ਨਾਲ ਮੇਰੇ ਮਨ ਨੂੰ ਧੀਰਜ ਨਹੀਂ ਪੈਂਦਾ। ਫਿਰ ਕਹਿੰਦੇ ਉਹਦੀ ਰਸਨਾ ਪਰਮਾਤਮਾ ਦੇ ਪ੍ਰੇਮ ਰਸ ਨਾਲ ਰਸੀ ਹੁੰਦੀ ਆ, ਮਨ ਭਿੱਜਿਆ ਹੁੰਦਾ ਪ੍ਰੇਮ ਵਿੱਚ। ਫਿਰ ਉਹ ਹਮੇਸ਼ਾ ਬੜੇ ਪ੍ਰੇਮ ਨਾਲ ਪਰਮਾਤਮਾ ਦੇ ਗੁਣ ਗਾਉਂਦੀ ਆ। ਸਖੀਓ ਸਹੇਲੜੀਓ ਮੇਰਾ ਪਿੜ ਵਣਜਾਰਾ ਰਾਮ, ਸਖੀਓ ਸਹੇਲੜੀਓ ਮੇਰਾ ਪਿਰ ਵਣਜਾਰਾ ਰਾਮ। ਹਰ ਨਾਮੋ ਵਣੰਜੜਿਆ ਰਸ ਮੋਲ ਅਪਾਰਾ ਰਾਮ। ਕਹਿੰਦੇ ਹੇ ਮੇਰੀ ਉਹ ਸਤਸੰਗੀ ਸਖੀਓ, ਜਿਹੜਾ ਮੇਰਾ ਪਰਮੇਸ਼ਰ ਪਤੀ ਆ ਉਹ ਨਾਮ ਦਾ ਵਪਾਰ ਕਰਨ ਵਾਲਾ। ਕਹਿੰਦੇ ਜਿਹਨੇ ਕਹਿੰਦੇ ਉਹਦੇ ਨਾਮ ਦਾ ਵਪਾਰ ਕੀਤਾ, ਉਹਦਾ ਕਹਿੰਦੇ ਰਸ ਦਾ, ਉਹਦੇ ਨਾਮ ਦੇ ਰਸ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਉਹ ਬੜਾ ਅਮੋਲਕ ਆ ਉਹਦਾ ਨਾਮ ਰਸ। ਕਹਿੰਦੇ ਮੋਲ ਅਮੋਲੋ ਸੱਚ ਕਰ ਢੋਲੋ, ਪ੍ਰਭ ਪਾਵੈ ਤਾਂ ਮੁੰਦ ਭਲੀ। ਇਕ ਸੰਗ ਹਰ ਕੈ ਕਰੈ ਰਲੀਆਂ, ਹਉ ਪੁਕਾਰੀ ਦਰ ਖਲੀ। ਕਹਿੰਦੇ ਉਹ ਪਰਮੇਸ਼ਰ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਉਹਨੂੰ ਸੱਚੇ ਨੂੰ ਕਹਿੰਦੇ ਆਪਣੇ ਘਰ ਦੇ ਵਿੱਚ ਹੀ ਲੱਭੋ, ਕਹਿੰਦੇ ਹਿਰਦੇ ਘਰ ਦੇ ਵਿੱਚ ਲੱਭੋ, ਕਹਿੰਦੇ ਉਸ ਢੋਲ ਨੂੰ, ਪਰਮਾਤਮਾ ਨੂੰ। ਕਹਿੰਦੇ ਜਿਹੜੀ ਜੀਵ ਇਸਤਰੀ ਪਰਮਾਤਮਾ ਨੂੰ ਚੰਗੀ ਲੱਗ ਜਾਂਦੀ ਆ ਉਹੀ ਚੰਗੀ ਹੈ। ਕਹਿੰਦੇ ਇੱਕ ਪਰਮੇਸ਼ਰ ਦੇ ਨਾਲ ਮਿਲਾਪ ਦਾ ਆਨੰਦ ਮਾਣ ਰਹੀਆਂ ਨੇ, ਪਰ ਕਹਿੰਦੇ ਮੈਂ ਅਜੇ ਕਹਿੰਦੇ ਉਹਦੇ ਦਰ 'ਤੇ ਖੜ੍ਹੀ ਬੇਨਤੀ ਕਰ ਰਹੀ ਹਾਂ ਉਹਦੇ ਮਿਲਾਪ ਲਈ। ਕਰਨ ਕਾਰਨ ਸਮਰੱਥ ਸ੍ਰੀ ਤਰ, ਆਪ ਕਾਰਜ ਸਾਰ ਏ। ਨਾਨਕ ਨਦਰੀ ਧੰਨ ਸੁਹਾਗਣ, ਸ਼ਬਦ ਅਬ ਸਾਧਾਰ ਏ। ਕਹਿੰਦੇ ਉਹ ਪਰਮੇਸ਼ਰ ਸਭ ਕੁਛ ਆਪ ਕਰਨ ਕਾਰਨ, ਕਿਸੇ ਜੀਵ ਦਾ ਜਿਹੜੇ ਮਿਲਾਪ ਦਾ ਸਬੱਬ ਬਣਾਉਣਾ ਉਹ ਵੀ ਪਰਮੇਸ਼ਰ ਆਪ ਹੀ ਬਣਾਉਂਦਾ ਕਹਿੰਦੇ। ਫਿਰ ਨਾਨਕ ਜੀ ਕਹਿੰਦੇ ਨੇ ਜਦੋਂ ਪਰਮੇਸ਼ਰ ਦੀ ਮਿਹਰ ਦੀ ਨਜ਼ਰ ਹੁੰਦੀ ਆ ਤਾਂ ਉਹ ਜੀਵ ਇਸਤਰੀ ਸੁਹਾਗਣ ਬਣ ਜਾਂਦੀ ਆ, ਜਿਹੜੀ ਗੁਰੂ ਦੇ ਸ਼ਬਦ ਰਾਹੀਂ ਆਪਣੇ ਅੰਤঃਕਰਨ ਨੂੰ ਸੰਵਾਰ ਲੈਂਦੀ ਆ, ਉਹਦੇ ਨਾਮ ਦੇ ਨਾਲ ਆਤਮਿਕ ਜੀਵਨ ਸੋਹਣਾ ਬਣਾ ਲੈਂਦੀ ਆ। ਹਮ ਕਰ ਸਾਚਾ ਸੋਹਿਲੜਾ, ਪ੍ਰਭ ਆਈਅੜੇ ਮੀਤਾ ਰਾਮ।
ਰਾਵੇ ਰੰਗ ਰਾਤੜਿਆ, ਮਨ ਲੀਅੜਾ ਦੀਤਾ ਰਾਮ। ਜਿਸ ਜੀਵ ਦੇ ਕਹਿੰਦੇ ਹਿਰਦੇ ਘਰ ਵਿੱਚ ਪਰਮਾਤਮਾ ਵਸ ਜਾਂਦਾ, ਉਸ ਦੇ ਹਿਰਦੇ ਘਰ ਦੇ ਵਿੱਚ ਫਿਰ ਸੋਹਣੇ ਖੁਸ਼ੀ ਦੇ ਪਰਮਾਤਮਾ ਦੇ ਗੁਣਾਂ ਦੇ ਗੀਤ ਚੱਲਦੇ ਨੇ। ਕਹਿੰਦੇ ਇਸ ਤਰ੍ਹਾਂ ਫਿਰ ਜੋ ਜੀਵ ਇਸਤਰੀ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੀ ਜਾਂਦੀ ਆ, ਫਿਰ ਪਰਮੇਸ਼ਰ ਨੂੰ ਵੀ ਚੰਗੀ ਲੱਗਦੀ ਆ। ਫਿਰ ਕਹਿੰਦੇ ਜੀਵ ਇਸਤਰੀ ਆਪਣਾ ਮਨ ਪਰਮੇਸ਼ਰ ਨੂੰ ਦਿੰਦੀ ਆ, ਇਹਦੇ ਇਵਜ਼ ਦੇ ਵਿੱਚ ਪਰਮੇਸ਼ਰ ਆਪਣਾ ਨਾਮਦਾਨ ਜੀਵ ਇਸਤਰੀ ਨੂੰ ਦਿੰਦੇ ਨੇ। ਆਪਣਾ ਮਨ ਦੀਆ ਹਰ ਵਰ ਲੀਆ, ਜਿਉ ਭਾਵੈ ਤਿਉ ਰਾਵੇ। ਤਨ ਮਨ ਪਿਰ ਆਗੈ ਸ਼ਬਦ ਸੁਭਾਗੈ, ਕਰ ਅੰਮ੍ਰਿਤ ਫਲ ਪਾਵੇ। ਕਹਿੰਦੇ ਜੀਵ ਇਸਤਰੀ ਆਪਣਾ ਮਨ ਅਰਪਣ ਕਰਕੇ ਹਰੀਵਰ ਨੂੰ ਪਾ ਲੈਂਦੀ ਹੈ। ਫਿਰ ਕਹਿੰਦੇ ਜਿਸ ਤਰ੍ਹਾਂ ਪਰਮੇਸ਼ਰ ਨੂੰ ਭਾਉਂਦਾ ਹੈ, ਉਸ ਤਰ੍ਹਾਂ ਦਾ ਮਿਲਾਪ ਜੀਵ ਇਸਤਰੀ ਨੂੰ ਬਖਸ਼ਦਾ ਹੈ। ਜੀਵ ਇਸਤਰੀ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਆਪਣੇ ਹਿਰਦੇ ਨੂੰ ਸੋਹਣਾ ਬਣਾਉਂਦੀ ਆ, ਆਪਣਾ ਤਨ ਮਨ ਪਰਮੇਸ਼ਰ ਦੇ ਅੱਗੇ ਅਰਪਣ ਕਰਦੀ ਆ, ਫਿਰ ਉਹਦਾ ਅੰਮ੍ਰਿਤ ਰੂਪੀ ਨਾਮ ਫਲ ਪਾ ਲੈਂਦੀ ਆ। ਬੁੱਧ ਪਾਠ ਨਾ ਪਾਈਐ ਬਹੁ ਚਤੁਰਾਈਐ, ਭਾਏ ਮਿਲੈ ਮਨ ਭਾਣੇ। ਨਾਨਕ ਠਾਕੁਰ ਮੀਤ ਹਮਾਰੇ, ਹਮ ਨਾਹੀ ਲੋਕਾਣੇ। ਕਹਿੰਦੇ ਉਹ ਪਰਮੇਸ਼ਰ ਨੂੰ ਕਿਸੇ ਅਕਲ ਨਾਲ, ਕਿਸੇ ਖਾਸ ਤਰ੍ਹਾਂ ਦੇ ਪਾਠ ਨਾਲ, ਚਤੁਰਾਈਆਂ ਨਾਲ ਨਹੀਂ ਪਾਇਆ ਜਾ ਸਕਦਾ। ਜਦੋਂ ਜੀਵ ਇਸਤਰੀ ਪਰਮੇਸ਼ਰ ਦੇ ਮਨ ਵਿੱਚ ਭਾ ਜਾਂਦੀ ਆ, ਫਿਰ ਜੀਵ ਇਸਤਰੀ ਨੂੰ ਪਰਮੇਸ਼ਰ ਦਾ ਮਿਲਾਪ ਹੁੰਦਾ। ਨਾਨਕ ਜੀ ਕਹਿੰਦੇ ਨੇ ਉਹ ਪਰਮੇਸ਼ਰ ਸਾਡਾ ਮਿੱਤਰ ਹੈ, ਸਾਡੇ ਲਈ ਉਹ ਬੇਗਾਨਾ ਨਹੀਂ। ਆਸਾ ਮਹੱਲਾ ਪਹਿਲਾ। ਅਨਹਦੋ ਅਨਹਦ ਵਾਜੈ ਰੁਣ ਝੁਣਕਾਰੇ RAM। ਮੇਰਾ ਮਨੋ ਮੇਰਾ ਮਨ ਰਾਤਾ ਲਾਲ ਪਿਆਰੇ RAM। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਜਿਸ ਜੀਵ ਇਸਤਰੀ ਦਾ ਮਨ ਪਰਮੇਸ਼ਰ ਦੇ ਪਿਆਰ ਦੇ ਵਿੱਚ ਰੰਗਿਆ ਜਾਂਦਾ, ਕਹਿੰਦੇ ਉਸ ਪਰਮੇਸ਼ਰ ਦੇ ਨਾਲ ਜਿਹੜਾ ਬਹੁਤ ਹੀ ਪਿਆਰਾ ਹੈ, ਕਹਿੰਦੇ ਉਹਦੇ ਅੰਦਰ ਫਿਰ ਕਹਿੰਦੇ ਇਸ ਤਰ੍ਹਾਂ ਇੱਕ ਰਸ, ਇੱਕ ਸਾਰ ਇੱਦਾਂ ਵਾਜੇ ਵੱਜਦੇ ਨੇ ਜਿਵੇਂ ਘੁੰਗਰੂਆਂ ਦੀ, ਝਾਂਜਰਾਂ ਦੀ, ਛੈਣਿਆਂ ਦੀ ਆਵਾਜ਼ ਆਉਂਦੀ ਹੁੰਦੀ ਹੈ। ਇਸ ਤਰ੍ਹਾਂ ਉਹਦੇ ਅੰਦਰ ਆਨੰਦ ਵੱਜ ਜਾਂਦਾ ਹੈ। Waheguru Ji, ਵਾਹਿਗੁਰੂ।
ਅਨ ਦਿਨ ਰਾਤਾ ਮਨ ਬੈਰਾਗੀ, ਸੁਨ ਮੰਡਲ ਘਰ ਪਾਇਆ। ਆਦਿ ਪੁਰਖ ਅਪਰੰਪਰ ਪਿਆਰਾ, ਸਤਿਗੁਰ ਅਲਖ ਲਖਾਇਆ। ਉਹ ਜੀਵ ਕਹਿੰਦੇ ਫਿਰ ਜਿਹਦੇ ਅੰਦਰ ਪਰਮਾਤਮਾ ਦੇ ਪ੍ਰੇਮ ਦੇ ਵਾਜੇ ਵੱਜਦੇ ਨੇ, ਉਹਦਾ ਮਨ ਹਰ ਵਕਤ ਉਸ ਪ੍ਰੇਮ ਰੰਗ ਵਿੱਚ ਰੰਗਿਆ ਰਹਿੰਦਾ ਪਰਮਾਤਮਾ ਦੇ। ਉਹ ਬੜੇ ਉੱਚੇ ਆਤਮਿਕ ਮੰਡਲਾਂ 'ਚ ਪਹੁੰਚ ਜਾਂਦਾ ਜਿਹਨੇ ਪਰਮੇਸ਼ਰ ਨੂੰ ਆਪਣੇ ਹਿਰਦੇ ਘਰ ਵਿੱਚ ਪਾ ਲਿਆ। ਕਹਿੰਦੇ ਉਹ ਪਰਮੇਸ਼ਰ ਜਿਹਦੇ ਤੱਕ ਸਾਡੀ ਪਹੁੰਚ ਨਹੀਂ ਹੈ, ਉਹਨੂੰ ਉਹਦਾ ਦੀਦਾਰ ਗੁਰੂ ਨੇ ਕਰਵਾ ਦਿੱਤਾ, ਜੋ ਅਦ੍ਰਿਸ਼ਟ ਪਰਮੇਸ਼ਰ ਹੈ। ਆਸਨ ਬੈਸਨ ਥਿਰ ਨਾਰਾਇਣ, ਤਿਤ ਮਨ ਰਾਤਾ ਵਿਚਾਰੇ। ਨਾਨਕ ਨਾਮ ਰਤੇ ਬੈਰਾਗੀ, ਅਨਹਦ ਰੁਣ ਚੁਣਕਾਰੇ। ਕਹਿੰਦੇ ਉਹ ਪਰਮੇਸ਼ਰ ਜਿਹਦਾ ਤਖਤ ਹਮੇਸ਼ਾ ਰਹਿਣ ਵਾਲਾ ਹੈ, ਜਿਹਦਾ ਤਖਤ ਅਟਲ ਹੈ, ਕਹਿੰਦੇ ਉਹ ਪਰਮੇਸ਼ਰ ਜਿਹਦੇ ਸ਼ਹਿਰ ਨੂੰ ਕਿਵੇਂ ਪਹੁੰਚੀਏ ਸਾਨੂੰ ਪਤਾ ਨਹੀਂ ਹੈ। ਕਹਿੰਦੇ ਉਹ ਗੁਰੂ ਦੇ ਸ਼ਬਦ ਦੇ ਰਾਹੀਂ, ਗੁਰੂ ਦੇ ਸ਼ਬਦ ਦੇ ਰਾਹੀਂ ਕਹਿੰਦੇ ਜਦੋਂ ਚੰਗੇ ਗੁਣ ਆ ਜਾਂਦੇ ਨੇ, ਫਿਰ ਉਸ ਪਰਮੇਸ਼ਰ ਤੱਕ ਪਹੁੰਚ ਹੁੰਦੀ ਆ। ਸੱਚ ਸ਼ਬਦ ਕਮਾਈਐ ਨਿਜ ਘਰ ਜਾਈਐ, ਪਾਈਐ ਗੁਣੀ ਨਿਧਾਨਾ। ਤਿਤ ਸਾਖਾ ਮੂਲ ਪਤ ਨਹੀਂ ਡਾਲੀ, ਸਿਰ ਸਭਨਾ ਪਰਧਾਨਾ। ਕਹਿੰਦੇ ਜਦੋਂ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦੇ ਨਾਮ ਦੀ ਕਮਾਈ ਕਰੀਦੀ ਆ, ਫਿਰ ਆਪਣੇ ਨਿੱਜ ਦੇ ਘਰ ਪਹੁੰਚ ਜਾਈਦਾ, ਫਿਰ ਉਸ ਪਰਮੇਸ਼ਰ ਦਾ ਅਨੁਭਵ ਹੋ ਜਾਂਦਾ। ਉਹ ਪਰਮੇਸ਼ਰ ਕਹਿੰਦੇ ਵੀ ਜਿਹੜਾ ਸਾਡੇ ਸਾਰਿਆਂ ਦੇ ਸਿਰ ਤੇ ਪ੍ਰਧਾਨ ਹੈ। ਜਦੋਂ ਕਹਿੰਦੇ ਉਸ ਪਰਮੇਸ਼ਰ ਦਾ ਆਸਰਾ ਲੱਭ ਜਾਂਦਾ ਨਾ, ਫਿਰ ਜਿਹੜੀਆਂ ਇਹ ਪਰਮੇਸ਼ਰ ਦੀਆਂ ਬਣਾਈਆਂ ਹੋਈਆਂ ਟਾਹਲੀਆਂ, ਟਾਹਣੀਆਂ, ਜੜ੍ਹਾਂ, ਪੱਤ ਨੇ ਨਾ, ਵੀ ਸੰਸਾਰ ਦੀ ਹੋਰ ਜਿਹੜਾ ਜਗਤ ਆ, ਸਾਨੂੰ ਫਿਰ ਉਹਦੇ ਆਸਰੇ ਦੀ ਲੋੜ ਨਹੀਂ ਰਹਿੰਦੀ। ਜਦੋਂ ਉਹਦਾ ਆਸਰਾ ਮਿਲ ਗਿਆ ਜਿਹਦਾ ਆਸਰਾ ਸਾਰਿਆਂ ਨੂੰ ਹੀ ਆ। ਜਪ ਤਪ ਕਰ ਕਰ ਸੰਜਮ ਥਾਕੀ, ਹਠ ਨਿਗਰਹਿ ਨਹੀਂ ਪਾਈਐ। ਨਾਨਕ ਸਹਿਜ ਮਿਲੇ ਜਗ ਜੀਵਨ, ਸਤਿਗੁਰ ਬੂਝ ਬੁਝਾਈਐ। ਕਹਿੰਦੇ ਕੋਈ ਜਪ ਤਪ ਜਾਂ ਕੋਈ ਹਠ ਕਰਮ ਕਰਕੇ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਕਹਿੰਦੇ ਜਦੋਂ ਸਤਿਗੁਰ ਦੇ ਰਾਹੀਂ ਜੀਵ ਨੂੰ ਜੀਵਨ ਦੀ ਅਸਲੀਅਤ ਸਮਝ ਆਉਂਦੀ ਆ, ਉਹ ਸਹਿਜ ਵਿੱਚ ਟਿਕਦਾ, ਫੇਰ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਆ। ਗੁਰ ਸਾਗਰੋ ਰਤਨਾਗਰ, ਤਿਤ ਰਤਨ ਘਣੇਰੇ RAM।
ਕਰ ਮਜਨੋ ਸਪਤ ਸਰੇ, ਮਨ ਨਿਰਮਲ ਮੇਰੇ RAM। ਕਹਿੰਦੇ ਜਿਹੜਾ ਗੁਰੂ ਆ ਨਾ, ਜਿਸ ਤਰ੍ਹਾਂ ਆਪਾਂ ਕਹੀਏ ਹੁਣ ਅੱਜ ਦੇ ਯੁੱਗ ਵਿੱਚ ਗੁਰੂ ਗੁਰੂ ਗ੍ਰੰਥ ਸਾਹਿਬ ਜੀ, ਇਹ ਕਹਿੰਦੇ ਰਤਨਾਂ ਦੇ ਭੰਡਾਰ ਨੇ, ਗੁਣਾਂ ਦੇ ਭੰਡਾਰ ਨੇ। ਹੁਣ ਜੋ ਸਿੱਖਿਆ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਦੀ ਆ, ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਮਿਲ ਰਹੀ ਆ ਨਾ। ਪਰਮੇਸ਼ਰ ਬਾਰੇ ਕਿ ਪਰਮੇਸ਼ਰ ਕਿਵੇਂ ਦਾ, ਕਿੱਥੇ ਰਹਿੰਦਾ, ਕਿਵੇਂ ਪਾਇਆ ਜਾ ਸਕਦਾ, ਇਹ ਸਭ ਕੁਝ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਪਤਾ ਲੱਗਦਾ। ਸਾਰੇ ਸਮਝਾਉਣ ਵਾਲੇ ਵੀ ਜਿਹੜੇ ਕੋਈ ਮਹਾਂਪੁਰਖ ਨੇ, ਸੰਤ ਨੇ, ਉਪਦੇਸ਼ ਦਿੰਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਤੁਕਾਂ ਤੋਂ ਸਮਝਾਉਂਦੇ ਨੇ। ਸਮਝ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਤੁਕਾਂ ਤੋਂ ਹੀ ਸਾਨੂੰ ਲੱਗਦੀ ਆ, ਕਿਤੇ ਬਾਹਰੋਂ ਨਹੀਂ ਲੱਗਦੀ ਹੈ। ਇਹ ਜਿਹੜੇ ਕਹਿੰਦੇ ਸਤਿਗੁਰ ਆ, ਗੁਣਾਂ ਦੇ ਖਜ਼ਾਨਿਆਂ ਨਾਲ ਭਰਿਆ ਹੋਇਆ, ਜਵਾਹਰਾਂ ਨਾਲ ਭਰਿਆ ਹੋਇਆ ਹੈ, ਪਰਮਾਤਮਾ ਦੇ ਗੁਣਾਂ ਬਾਰੇ ਸਾਨੂੰ ਦੱਸ ਰਿਹਾ। ਇਹਦੇ ਲੜ ਲੱਗਿਆਂ ਹੀ ਸਾਰੀ ਗੱਲ ਬਣਨੀ ਆ, ਕਿਸੇ ਇੱਕ ਵਿਅਕਤੀ ਦੇ ਲੜ ਲੱਗਿਆਂ ਗੱਲ ਨਹੀਂ ਬਣਨੀ। ਗੁਰੂ ਗ੍ਰੰਥ ਸਾਹਿਬ ਜੀ ਦੀ ਜਦੋਂ ਸਿੱਖਿਆ ਤੇ ਮਨ ਭਿੱਜ ਗਿਆ ਨਾ, ਫੇਰ ਉਸ ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤ ਪੈਣੀ ਆ। Waheguru Ji, Waheguru Ji. ਫਿਰ ਕਹਿੰਦੇ ਜਦੋਂ ਗੁਰੂ ਦੀ ਸਿੱਖਿਆ ਮਿਲਦੀ ਆ, ਉਹ ਗੁਰੂ ਜੋ ਰਤਨਾਂ ਨਾਲ ਭਰਪੂਰ ਆ ਕਹਿੰਦੇ। ਫਿਰ ਕਹਿੰਦੇ ਜਿਹੜੇ ਮੇਰੇ ਸੱਤੇ ਹੀ ਸਰ ਨੇ, ਪੰਜ ਗਿਆਨ ਇੰਦਰੇ, ਬੁੱਧੀ ਤੇ ਮਨ, ਫਿਰ ਇਹ ਕਹਿੰਦੇ ਉਹਦੇ ਗੁਰੂ ਦੇ ਸ਼ਬਦ ਵਿੱਚ ਇਸ਼ਨਾਨ ਕਰਕੇ ਮੇਰਾ ਮਨ ਨਿਰਮਲ ਹੋ ਗਿਆ। ਨਿਰਮਲ ਜਲ ਨਾਏ ਜਾ ਪ੍ਰਭ ਪਾਏ, ਪੰਚ ਮਿਲੇ ਵਿਚਾਰੇ। ਕਾਮ ਕ੍ਰੋਧ ਕਪਟ ਵਿਖਿਆ ਤਜ, ਸਚ ਨਾਮ ਉਰ ਧਾਰੇ। ਫਿਰ ਜਦੋਂ ਕਹਿੰਦੇ ਜੀਵ ਗੁਰੂ ਦੀ ਦੱਸੀ ਸਿੱਖਿਆ ਦੇ ਵਿੱਚ ਇਸ਼ਨਾਨ ਕਰਦਾ ਹੈ, ਉਸ ਨਿਰਮਲ ਜਲ ਦੇ ਵਿੱਚ ਇਸ਼ਨਾਨ ਕਰਦਾ ਹੈ, ਉਦੋਂ ਹੀ ਕਰਦਾ ਜਦੋਂ ਪਰਮੇਸ਼ਰ ਨੂੰ ਚੰਗਾ ਲੱਗਦਾ। ਫਿਰ ਕਹਿੰਦੇ ਇਹਦੇ ਵਿੱਚ ਪੰਜੇ ਗੁਣ ਸਤ, ਸੰਤੋਖ, ਦਇਆ, ਧਰਮ, ਧੀਰਜ ਆ ਜਾਂਦੇ ਨੇ। ਫਿਰ ਇਹ ਜਦੋਂ ਇਹ ਗੁਰੂ ਦੇ ਦੱਸੇ ਹੋਏ ਨਾਮ ਦੀ ਕਮਾਈ ਕਰਦਾ, ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਟਿਕਾਉਂਦਾ, ਫਿਰ ਇਹਦੇ ਅੰਦਰੋਂ ਕਾਮ, ਕ੍ਰੋਧ, ਕਪਟ, ਮਾਇਆ ਦਾ ਵਿਕਾਰ ਸਭ ਕੁਛ ਅੰਦਰੋਂ ਨਿਕਲ ਜਾਂਦਾ। ਹਉਮੈ ਲੋਭ ਲਹਿਰ ਲਬ ਥਾਕੇ, ਪਾਏ ਦੀਨ ਦਿਆਲਾ। ਨਾਨਕ ਗੁਰ ਸਮਾਨ ਤੀਰਥ ਨਹੀਂ ਕੋਈ, ਸਾਚੇ ਗੁਰ ਗੋਪਾਲਾ।
ਜਦੋਂ ਕਹਿੰਦੇ ਫਿਰ ਜੀਵ ਨੂੰ ਨਾਮ ਦੀ ਕਮਾਈ ਕਰਿਆ, ਵਿਕਾਰ ਅੰਦਰੋਂ ਖਤਮ ਹੋ ਗਏ, ਉਹਦੇ ਅੰਦਰੋਂ ਫਿਰ ਹਉਮੈ, ਲੋਭ, ਇਹ ਸਭ ਕੁਛ ਵੀ ਖਤਮ ਹੋ ਜਾਂਦਾ, ਪਰਮੇਸ਼ਰ ਜੋ ਪਾ ਲਿਆ। ਨਾਨਕ ਜੀ ਕਹਿੰਦੇ ਨੇ ਗੁਰੂ ਸਮਾਨ ਕੋਈ ਤੀਰਥ ਨਹੀਂ ਹੈ। ਗੁਰੂ ਹਮੇਸ਼ਾ ਪਰਮੇਸ਼ਰ ਦਾ ਸਰੂਪ ਹੈ। ਉਸ ਗੁਰੂ ਸਰੂਪ ਤੀਰਥ ਵਿੱਚ ਜਦੋਂ ਅਸੀਂ ਆਪਣੇ ਮਨ ਦਾ ਇਸ਼ਨਾਨ ਕਰਾ ਲੈਂਦੇ ਹਾਂ ਨਾ, ਫਿਰ ਮਨ ਨਿਰਮਲ ਹੋ ਜਾਂਦਾ, ਪਰਮੇਸ਼ਰ ਦੇ ਗੁਣ ਆਉਂਦੇ ਨੇ, ਪਰਮੇਸ਼ਰ ਦੇ ਗੁਣਾਂ ਦੀ ਸਿਫਤ ਸਲਾਹ ਹੁੰਦੀ ਆ, ਨਾਮ ਦੀ ਕਮਾਈ ਹੁੰਦੀ ਆ। ਗੁਰ ਸਮਾਨ ਤੀਰਥ ਨਹੀਂ ਕੋਏ, ਸਾਚੇ ਗੁਰ ਗੋਪਾਲਾ। ਹਉ ਬਨ ਬਨੋ ਦੇਖ ਰਹੀ, ਤ੍ਰਿਣ ਦੇਖ ਸਬਾਇਆ ਰਾਮ। ਤਿਰ ਭਵਨੋ ਤੁਝੇ ਕੀਆ, ਸਭ ਜਗਤ ਸਬਾਇਆ ਰਾਮ। ਕਹਿੰਦੇ ਮੈਂ ਬਣ ਤ੍ਰਿਣ ਸਭ ਕੁਛ ਦੇਖਿਆ, ਕਹਿੰਦੇ ਸਭ ਨੂੰ ਬਣਾਉਣ ਵਾਲਾ ਤੇ ਸਭ ਵਿੱਚ ਵਿਆਪਕ ਉਹ ਪਰਮਾਤਮਾ ਹੈ। ਕਹਿੰਦੇ ਉਸ ਪਰਮਾਤਮਾ ਨੇ ਤਿੰਨੇ ਭਵਨ ਬਣਾਏ ਨੇ ਤੇ ਸਾਰਿਆਂ ਦੇ ਵਿੱਚ ਵਿਆਪਕ ਹੈ ਆਪ। ਜਿਸ ਤਰ੍ਹਾਂ ਮਸਕੀਨ ਜੀ ਕਹਿੰਦੇ ਹੁੰਦੇ ਸੀ ਨਾ ਕਿ ਘੁਮਿਆਰ ਘੜਾ ਬਣਾਉਂਦਾ, ਮਤਲਬ ਭਾਂਡੇ ਬਣਾਉਂਦਾ, ਪਰ ਭਾਂਡਿਆਂ ਦੇ ਵਿੱਚ ਆਪ ਸਮਾ ਨਹੀਂ ਜਾਂਦਾ। ਪਰ ਪਰਮੇਸ਼ਰ ਨੇ ਆਪਣਾ ਜਗਤ ਬਣਾਇਆ, ਪਰ ਜਗਤ ਦੇ ਵਿੱਚ ਆਪ ਸਮਾ ਗਿਆ। Waheguru Ji, Waheguru Ji. ਤੇਰਾ ਸਭ ਕੀਆ ਤੂੰ ਥਿਰ ਥੀਆ, ਤੁਧ ਸਮਾਨ ਕੋ ਨਾਹੀ। ਤੂੰ ਦਾਤਾ ਸਭ ਜਾਚਕ ਤੇਰੇ, ਤੁਧ ਬਿਨ ਕਿਸ ਸਾਲਾਹੀ। ਕਹਿੰਦੇ ਹੇ ਪਰਮੇਸ਼ਰ, ਤੂੰ ਸਭ ਕੁਝ ਬਣਾਇਆ, ਸਾਰਾ ਜਗਤ ਤੂੰ ਬਣਾਇਆ, ਪਰ ਕਹਿੰਦੇ ਜਿਹੜਾ ਜਗਤ ਆ ਇਹ ਬਿਨਸਨਹਾਰ ਆ, ਤੂੰ ਅਟਲ ਹੈ, ਤੇਰੇ ਬਰਾਬਰ ਦਾ ਹੋਰ ਕੋਈ ਨਹੀਂ ਤੇਰੇ ਵਰਗਾ। ਸਾਰੇ ਤੇਤੋਂ ਕਹਿੰਦੇ ਮੰਗਣ ਵਾਲੇ ਨੇ, ਇੱਕ ਤੂੰ ਦਾਤਾਂ ਦੇਣ ਵਾਲਾ ਹੈ। ਤੇਰੇ ਵਰਗਾ ਜਦੋਂ ਕੋਈ ਹੋਰ ਹੈ ਨਹੀਂ ਤਾਂ ਫਿਰ ਮੈਂ ਕਿਹਦੀ ਸਿਫਤ ਸਲਾਹ ਕਰਾਂ? ਫਿਰ ਇੱਕ ਤੇਰੀ ਸਿਫਤ ਸਲਾਹ ਹੀ ਕਰਾਂ ਨਾ। ਅਣ ਮੰਗਿਆ ਦਾਨ ਦੀਜੈ ਦਾਤੇ, ਤੇਰੀ ਭਗਤ ਭਰੇ ਭੰਡਾਰਾ। RAM ਨਾਮ ਬਿਨ ਮੁਕਤ ਨ ਹੋਈ, ਨਾਨਕ ਕਹੇ ਵਿਚਾਰਾ। ਅਣ ਮੰਗਿਆ ਦਾਨ ਦੀਜੈ ਦਾਤੇ, ਤੇਰੀ ਭਗਤ ਭਰੇ ਭੰਡਾਰਾ। RAM ਨਾਮ ਬਿਨ ਮੁਕਤ ਨ ਹੋਈ, ਨਾਨਕ ਕਹੇ ਵਿਚਾਰਾ।
ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਬਿਨ ਮੰਗਿਆਂ ਸਾਨੂੰ ਦਾਤਾਂ ਦੇ ਰਿਹਾ ਹੈ, ਤੇਰੇ ਖਜ਼ਾਨੇ ਤੇਰੀ ਭਗਤੀ ਦੇ ਨਾਲ ਭਰਪੂਰ ਨੇ। ਕਹਿੰਦੇ ਫਿਰ ਨਾਨਕ ਜੀ ਕਹਿੰਦੇ ਨੇ ਇੱਕ ਵਿਚਾਰ ਦੀ ਗੱਲ ਹੈ ਕਿ ਜਿਹੜੀ ਮੁਕਤੀ ਹੈ ਜੀਵ ਨੂੰ ਵਿਕਾਰਾਂ ਤੋਂ, ਮਾਇਆ ਤੋਂ, ਤ੍ਰਿਸ਼ਨਾ ਤੋਂ, ਮੋਹ ਤੋਂ, ਹਰ ਇੱਕ ਚੀਜ਼ ਤੋਂ, ਕਹਿੰਦੇ ਤੇਰੇ ਨਾਮ ਤੋਂ ਬਿਨਾਂ ਨਹੀਂ ਮਿਲ ਸਕਦੀ। ਸਭ ਕੁਛ ਨਾਮ ਨਾਲ ਹੀ ਪ੍ਰਾਪਤ ਹੋਣਾ। ਫਿਰ ਨਾਮ ਦੀ ਹੀ ਕਮਾਈ ਕਰੀਏ, ਨਾਮ ਦੀ ਹੀ ਦਾਤ ਮੰਗੀਏ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।